ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਲੰਡੀ ਮੱਝ ਦੀ ਵੀਡੀਓ ਬਣਾ ਰਹੇ ਆ। ਤਾਜੀ ਸੂਈ ਆ, ਜੇਰ ਤੁਹਾਨੂੰ ਦਿਖਾ ਸਕਦੇ ਆ ਪਈ ਆ ਕੋਲੇ। ਤੇ ਪੂਰੀ ਜਿਹੜੀ ਗੱਲਬਾਤ ਬਾਈ ਮੋਹਣੇ ਦੇ ਨਾਲ ਕਰਾਂਗੇ, ਕਿੰਨਾ ਦੁੱਧ ਸੀ, ਕਦੋਂ ਸੂਈ ਆ ਤੇ ਕਿਹੜਾ ਸੂਆ, ਉਹਦੀ ਗੱਲਬਾਤ ਕਰਦੇ ਆ। ਪਹਿਲਾਂ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋ ਤਾਜੀ ਸੂਈ ਆ, ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਮਗਰ ਮਿੱਤਰੋ ਕੱਟੀ ਆ, ਨਾੜੂਆ ਕੱਚਾ ਜਮਾ। ਹਾਂਜੀ, ਤੋਰੋ ਜੀ ਮਾੜਾ ਜਿਹਾ ਇਹਨੂੰ ਪਹਿਲਾਂ, ਫਿਰ ਆਪਾਂ ਇਹਦੀ ਪੂਰੀ ਡਿਟੇਲ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਸੋ ਇਹ ਪਿੰਡ ਜੀ, ਜਦੋਂ ਆਪਾਂ ਬਠਿੰਡੇ ਤੋਂ ਹਾਈਵੇ ਤੇ ਜਾਂਦੇ ਆ ਬਰਨਾਲੇ ਨੂੰ, ਤੇ ਮੇਨ ਹਾਈਵੇ ਦੇ ਉੱਤੇ ਪਿੰਡ ਆ, ਜਿੱਥੇ ਮਿੱਤਰੋ ਟੋਲ ਪਲਾਜ਼ਾ ਲੱਗਿਆ ਵਾ। ਇਸ ਪਿੰਡ ਦੀਆਂ ਆਪਾਂ ਬਹੁਤ ਜ਼ਿਆਦਾ ਵੀਡੀਓ ਪਹਿਲਾਂ ਵੀ ਪਾ ਚੁੱਕੇ ਆ। ਤੇ ਇਹ ਵੀ ਮਿੱਤਰੋ ਦਰਮਿਆਨੇ ਮੁੱਲ ਵਾਲੀ ਹੈ। ਤੇ ਦੁੱਧ ਕਿੰਨਾ ਸੀ, ਕੀ ਡਿਟੇਲ ਹੈ ਇਹਦੀ, ਗੱਲਬਾਤ ਆਪਾਂ ਬਾਈ ਦੇ ਨਾਲ ਸਾਂਝੀ ਕਰਾਂਗੇ। ਬਾਈ ਮੋਹਣੇ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਸੋ ਥਣ ਲੇਵੇ ਦੀ ਸਾਫ਼ ਹੈ, ਚੰਗਾ ਮੋਟਾ ਥਣ ਹੈ। ਹਾਂ ਬਾਈ ਮੋਹਣੇ, ਕੀ ਹਾਲ ਹੈ?
ਵਧੀਆ ਵੀਰੇ, ਵਧੀਆ।
ਠੀਕ ਹੈ। ਆਪਣਾ ਜਿਹੜਾ ਘਰ ਹੈ, ਇਹ ਕਿੱਥੇ ਜੀ ਘਰ ਹੈ ਪਿੰਡ ਦੇ?
ਆਪਣਾ ਆਂਗਣਵਾੜੀ ਦੇ ਨੇੜੇ ਰਹਿ ਗਿਆ ਪਿੰਡ, ਸਰਕਾਰੀ ਸੁਸਾਇਟੀ ਦੇ ਕੋਲ।
ਠੀਕ ਹੈ। ਤੇ ਅੱਜ ਇਹ ਜਿਹੜੀ ਆਪਾਂ ਮੱਝ ਦਿਖਾ ਰਹੀ ਆ ਖੁੱਲੇ ਸਿੰਗ ਵਾਲੀ, ਹਨਾ?
ਹਾਂ।
ਲੰਡੀ ਮੱਝ, ਇਹਦਾ ਸੂਆ ਕਿਹੜਾ?
ਇਹਦਾ ਚੌਥਾ ਸੂਆ ਵੀਰੇ।
ਚੌਥਾ ਸੂਆ ਸੂਈ ਆ?
ਹਾਂ, ਚੌਥਾ ਘਰ ਦੀ ਹੈ ਜਮਾ।
ਘਰ ਦੀ ਹੈ? ਸਹੀ ਦੁੱਧ ਕਿੰਨਾ ਕੁ ਸੀ?
ਸਹੀ ਪਿਛਲੇ ਸਾਲ ਆਪਣੇ ਕੋਲੇ 11.5 ਲੀਟਰ ਦਿੱਤਾ।
11.5?
ਹਾਂ।
ਮਗਰ ਕੱਟੀ ਆ?
ਮਗਰ ਕੱਟੀ ਆ।
ਕਦੋਂ ਕੁ ਸੂਈ ਆ?
ਇਹ ਰਾਤ ਬਸ 2 ਕੁ ਵਜੇ ਸੂਈ ਆ, 2-2:30 ਵਜੇ।
ਜੇਰ?
ਜੇਰ ਪਈ ਵੀ, ਉਹ ਪਈ ਆ, ਦੇਖ ਲਓ।
ਠੀਕ ਹੈ। ਸੋ ਜੇਰ ਆਪਾਂ ਪਹਿਲਾਂ ਤੁਹਾਨੂੰ ਦਿਖਾ ਦਿੱਤੀ ਹੈ। ਤੇ ਮੁੱਲ ਕੀ ਕਰਨਾ ਜੀ ਇਹਦਾ?
ਮੁੱਲ 90,000 ਕਰਦੇ ਆ ਬਾਈ।
ਮਾਣ ਤਾਣ ਕਰਾਂਗੇ?
ਮਾਣ ਤਾਣ ਕਰ ਦਾਂਗੇ ਮਾੜਾ ਮੋਟਾ, ਰੇਟ ਹੀ ਆਪਣਾ ਉਹੋ ਜਿਹਾ ਮੰਗਿਆ ਕੋਈ, ਹਨਾ।
ਤੇ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਹੈਗਾ ਆਪਣਾ 76580 32127।
76580।
32127।
32127।
ਹਾਂ।
76580 32127 ਬਾਈ ਦਾ ਫੋਨ ਨੰਬਰ ਹੈ। ਸੋ ਲੰਡੀ ਮੱਝ ਹੈ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਤਾਜੀ ਸੂਈ ਹੈ, ਮਗਰ ਕੱਟੀ ਹੈ ਤੇ ਜੇਰ ਕੰਪਲੀਟ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਠੰਡੀ ਸੀਲ ਮਿੱਤਰੋ ਫੁੱਲ
ਜਮਾ ਘਰੇ ਰੱਖਣ ਵਾਲੀ ਆ। ਅਸੀਂ 2 ਮਹੀਨੇ ਪਹਿਲਾਂ ਛੱਡੀ ਆ ਦੁੱਧ ਸੂਣ ਤੋਂ।
2 ਮਹੀਨੇ ਪਹਿਲਾਂ?
2 ਮਹੀਨੇ ਜਮਾ ਆਪ ਛੱਡਣੀ ਪਈ ਉਹ ਵੀ ਸਾਨੂੰ।
ਓਕੇ।
ਹਾਂ ਹਾਂ।
ਸੋ ਸਾਰੇ ਵੀਰਾਂ ਦਾ ਧੰਨਵਾਦ।